ਦਰਿਆ ਸਤਲੁਜ ਵਿੱਚ ਪਾਣੀ ਦਾ ਸਤਰ ਵਧਣ ਕਾਰਨ ਹਜ਼ਾਰਾਂ ਏਕੜ ਫਸਲ ਪਾਣੀ ਦੀ ਮਾਰ ਹੇਠ ਆ ਚੁੱਕੀ ਹੈ, ਜਿਸ ਦੇ ਸਬੰਧ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਮੋਗਾ ਦੇ ਪ੍ਰਧਾਨ ਅਤੇ ਸਾਬਕਾ ਹਲਕਾ ਵਿਧਾਇਕ ਧਰਮਕੋਟ ਸੁਖਜੀਤ ਸਿੰਘ ਕਾਕਾ ਲੋਹਗੜ ਧੁੱਸੀ ਬੰਨ੍ਹ ਦੇ ਨਾਲ ਲੱਗਦੇ ਵੱਖ-ਵੱਖ ਪਿੰਡਾਂ ਸੰਘੇੜਾ, ਮਦਾਰਪੁਰਾ, ਮੇਲਕ ਕੰਗਾ, ਮੰਦਰ ਕਲਾਂ, ਭੈਣੀ, ਦੌਲੇਵਾਲਾ ਅਤੇ ਸ਼ੇਰੇਵਾਲਾ ਦੇ ਪੀੜਤ ਕਿਸਾਨਾਂ ਅਤੇ ਮਜ਼ਦੂਰਾਂ ਨਾਲ ਹਮਦਰਦੀ ਕਰਨ ਲਈ ਪਹੁੰਚੇ।
ਆਹ ਏਰੀਆ ਦਾ ਹੁਣ ਲੰਘਾ ਹੋਇਆ ਸਾਰਾ। ਦੇਖ ਲਓ, ਛੇ ਸੱਤ ਪਸ਼ੂ ਰੱਖੇ ਆ ਤੇ ਹਰੇਕ ਬੰਦਾ ਆਪਦੇ ਵੱਢ ਕੇ ਤੜਕੇ ਨੂੰ ਦਿਹਾੜੀ ਦੱਪਾ ਕਰਨ ਵਾਲੇ ਆ ਤੇ ਵੱਢ ਕੇ ਰੱਖ ਜਾਂਦੇ ਸੀ ਤੇ ਆਪਦਾ ਦਿਹਾੜੀ ਵੀ ਕਰਕੇ ਸ਼ਾਮ ਨੂੰ ਤੇ ਆਪਦਾ ਡੰਗ ਟਪਾ ਲੈਂਦੇ ਸੀ। ਤੇ ਹੁਣ ਕੀ ਹੋਇਆ ਵੀ ਉਹਦੇ ਨਾਲ ਪੱਠੇ ਹੈ ਨਹੀਂਗੇ ਕਰਕੇ ਤੇ ਆ ਬੰਦੇ ਆ ਸਾਰੇ ਘਰੇ ਹੀ ਫਿਰਦੇ ਆ। ਬਸ ਬਾਈ ਜੀ, ਬਹੁਤ ਬਹੁਤ ਤੁਹਾਡਾ।
ਅਸੀਂ ਸਾਰਾ ਮਦਾਰਪੁਰ ਸੰਘੇੜੇ ਤੋਂ ਲੈ ਕੇ ਤੇ ਇੱਧਰ ਮੰਦਰ ਬਿਲ ਕਾਗਾਂ ਤੇ ਅੱਗੇ ਸ਼ੇਰੇ ਵਾਲੇ ਤੇ ਬਹੁਤ ਸਾਰਾ ਜਿਹੜਾ ਅੱਗੇ ਬੰਨ ਤੇ ਅਸੀਂ ਜੋ ਨੁਕਸਾਨ ਹੋਇਆ ਹੈ, ਉਹਦੇ ਵਾਸਤੇ ਅਸੀਂ ਸਾਰਾ ਇਹਨਾਂ ਇੱਥੇ ਹਾਅ ਦਾ ਨਾਅਰਾ ਮਾਰਨ ਲਈ ਆਏ। ਬਹੁਤ ਹੀ ਮੁਸੀਬਤਾਂ ਝੱਲਣਾ ਕਾ ਸਾਹਮਣਾ ਕਰਨਾ ਪੈਂਦਾ ਇਹਨਾਂ ਨੂੰ ਸਾਰਿਆਂ ਪਿੰਡਾਂ ਨੂੰ। ਬਹੁਤ ਹੀ 19 ਦੇ ਵਿੱਚ ਫਲੱਡ ਆਇਆ, ਫਿਰ 23 ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ। ਹੁਣ ਫਿਰ ਜਿਹੜਾ ਹੈਗਾ ਇਹਨਾਂ ਸਾਰੇ ਪਿੰਡਾਂ ਦਾ ਜਿਹੜੇ ਹੈਗੇ ਆ, ਬਹੁਤ ਵੱਡਾ ਨੁਕਸਾਨ ਹੋ ਗਿਆ ਹੈਗਾ। ਇਹ ਜਿਹੜੀਆਂ ਜ਼ਮੀਨਾਂ, ਇਹ ਜ਼ਮੀਨਾਂ ਇਹਨਾਂ ਦੀਆਂ ਮਾਲਕੀ ਜ਼ਮੀਨਾਂ ਜਿਹੜੀਆਂ ਅੰਦਰ ਅਲਾਟ ਵੀ ਹੋਈਆਂ, ਪਿਓ ਦਾਦੇ ਤੋਂ ਲੈ ਕੇ ਤੁਰੀਆਂ ਆਉਂਦੀਆਂ। ਤੇ ਪਰ ਹੀ ਬਹੁਤ ਵੱਡਾ ਨੁਕਸਾਨ ਆ, ਭਾਵੇਂ ਅੱਜ ਪਾਣੀ ਮੁੜ ਵੀ ਜਾਵੇ, ਇਹ ਫਸਲ ਦਾ ਜਿਹੜਾ ਹੈਗਾ ਤੀਜਾ ਚੌਥਾ ਹਿੱਸਾ ਕੋਈ ਰਹਿ ਜਾਣਾ। ਅੱਜ ਮਾਲ ਡੰਗਰ ਦਾ ਬੜਾ ਔਖਾ ਹੈ, ਪਸ਼ੂਆਂ ਨੂੰ ਪੱਠੇ ਡੇਰੇ ਦਾ, ਉਹ ਸਭ ਬਾਹਰ ਬੈਠੇ ਆ। ਅੱਜ ਸਰਕਾਰ ਨੂੰ ਇਹ ਮੰਗ ਕਰਦੇ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ। ਭਰਪਾਈ ਤਾਂ ਹੁੰਦੀ ਨਹੀਂ, ਪਰ ਇਹ ਗੱਲ ਹੈਗੀ ਆ, ਚਲੋ ਕੁਛ ਨਾ ਕੁਛ ਜਿੰਨਾ ਕੁ ਵੱਧ ਤੋਂ ਵੱਧ ਸਰਕਾਰ ਕਰ ਸਕਦੀ ਹੈ, ਇਹਨਾਂ ਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ। ਇਹ ਜਿਹੜਾ ਬਹੁਤ ਵੱਡਾ ਨੁਕਸਾਨ ਹੈ ਇਹਨਾਂ ਦਾ। ਅੱਜ ਸਾਨੂੰ ਦੇਖਣ ਨੂੰ ਮਿਲਿਆ, ਸਾਰਿਆਂ ਦੇ ਚਿਹਰਿਆਂ ਤੇ ਉਦਾਸੀਆਂ ਆਈਆਂ ਵੀਆਂ। ਇਹ ਜਿਹੜਾ ਇੱਕ ਫਸਲ ਜੋ ਜ਼ਿਮੀਂਦਾਰ ਦੀ ਬਚ ਜਾਂਦੀ ਆ, ਤੇ ਜ਼ਿਮੀਂਦਾਰ ਮੁੜ ਕੇ ਉਸ ਤਾਵੇ ਨਹੀਂ ਆਉਂਦਾ। ਪਰ ਇਹਨਾਂ ਨੂੰ 23 ਚ ਵੀ ਮਾਰ ਪਈ, ਹੁਣ ਫੇਰ ਮਾਰ ਪਈ ਆ। ਪਰ ਅੱਜ ਜਿਹੜਾ ਗੁਰੂ ਮਹਾਰਾਜ ਕਿਰਪਾ ਕਰਨ, ਇਹ ਜਿਹੜਾ ਹੁਣ ਪਾਣੀ ਹੈ ਇਹ ਤੋਂ ਪਿਛਾਂਹ ਅੱਗੇ ਨੂੰ ਘਟਿਆ ਤੇ ਹੋਰ ਵੀ ਜਿਹੜਾ ਘਟ ਜੇ, ਫਸਲਾਂ ਜਿਹੜੀਆਂ ਬਚ ਸਕਣ ਤੇ ਇਹਨਾਂ ਦਾ ਜਿਹੜਾ ਇਹਨਾਂ ਨੂੰ ਕੋਈ ਸੁੱਖ ਦਾ ਸਾਹ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।